ਮੈਂ ਕਿਹਾ ਸੀ ਤੂੰ ਨਾ ਰੋ, ਮੈਂ ਅਰਦਾਸ ਕਰਕੇ ਆਵਾਂਗੀ ਗੁਰੂ ਰਾਮਦਾਸ ਦੀ ਨਗਰੀ 'ਚ, ਤੇਰਾ ਬੱਚਾ ਜ਼ਰੂਰ ਬੋਲੇਗਾ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਬੱਚਾ, ਗੁੜੀਆ ਮੇਰੀ ਕਹਿੰਦੀ ਰਹਿੰਦੀ, ਮੰਮੀ ਮੇਰਾ ਬੇਟਾ ਬੋਲਦਾ ਨਹੀਂ ਹੈਗਾ। ਮੈਂ ਕਿਹਾ ਕੋਈ ਨਹੀਂ ਪੁੱਤਰ, ਮੈਂ ਗੁਰੂ ਰਾਮਦਾਸ ਦੀ ਨਗਰੀ 'ਚ ਜਾਂਦੀ ਰਹਿੰਦੀ ਹਾਂ, ਮੈਂ ਅਰਦਾਸ ਕਰਵਾਉਂਦੀ ਆ ਬਾਬਾ ਜੀ ਕੋਲ ਅਕਾਲ ਤਖਤ ਤੇ ਜਾ ਕੇ। ਬਾਬਾ ਜੀ ਕਹਿਣਗੇ ਉਹ ਜ਼ਰੂਰ ਬੱਚਾ ਬੋਲੇਗਾ, ਤੁਸੀਂ ਅਖੰਡ ਪਾਠ ਰਖਾਣਾ। ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਅਖੰਡ ਪਾਠ ਵੀ ਰਖਾਉਂਦੇ ਹਾਂ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਏ।
ਮੈਂ ਜੋ ਕੁਝ ਵੀ ਹੈਗਾ ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ, ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਆਪਣੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ, ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ। ਮਹਾਰਾਜ ਦੇ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ, ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ। ਤੇ ਮੈਂ ਉਹਨਾਂ ਦੇ ਜੋ ਵੀ ਕਰਦੀ ਸੀ ਆਪਣੇ ਬੱਚੇ ਲਈ ਪਾਠ ਕੀਤਾ, ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ, ਗੁਰਸਿੱਖ ਬਣਾਇਆ। ਇਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ, ਗੁਰੂ ਘਰ ਨਾਲ ਜੁੜੇ, ਗੁਰੂ ਘਰ ਦੀ ਸੇਵਾ ਕਰੇ। ਮੇਰੇ ਲਈ ਇਹੀ ਬਹੁਤ ਕੁਝ ਹੈਗਾ।
ਔਰ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਹੈ, ਚਾਹੇ ਉਹ ਆਪਣੇ ਬੇਟੇ ਪੁੱਤਰ ਦੀ ਹੋਵੇ, ਜਾਇਦਾਦ ਦੀ ਹੋਵੇ, ਕੋਈ ਹੋਰ ਹੋਵੇ, ਔਰ ਜਿਹੜੀ ਵੀ ਕੋਈ ਮੰਗ ਮੰਗਦਾ ਹੈ, ਉਹ ਸਾਰੀਆਂ ਹੀ ਮੰਗਾਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀਆਂ ਇੱਥੋਂ ਪੂਰੀਆਂ ਕਰਦੇ ਆ। ਸੋ ਇਹ ਯੂਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਇਹ ਬੋਲਦਾ ਨਹੀਂ ਸੀ।
ਮੈਂ ਹਰ ਮਹੀਨੇ ਨਾਨੀ ਅਰਦਾਸ ਕਰ ਕਰਕੇ ਜਾਂਦੀ ਸੀ।
ਔਰ ਰਾਜਵੀਰ ਸਿੰਘ ਇਹ, ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਇਹ ਆਉਂਦੇ ਰਹੇ ਆ। ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ, ਉਹ ਬੇਟਾ ਜਿਹੜਾ ਬੋਲਣ ਲੱਗ ਪਿਆ। ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜ੍ਹਾਇਆ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਣ ਕੇ ਭੇਟ ਕੀਤਾ, ਸ੍ਰੀ ਦਰਬਾਰ ਸਾਹਿਬ। ਸੋ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ ਹੈ ਕਿ ਜਿਹੜਾ ਵੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ, ਜਿਹੜੀ ਵੀ ਕਾਮਨਾ ਲੈ ਕੇ ਆਊਗਾ, ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ।
ਮੈਂ ਕਿਹਾ ਸੀ ਤੂੰ ਨਾ ਰੋ, ਮੈਂ ਅਰਦਾਸ ਕਰਕੇ ਆਵਾਂਗੀ ਗੁਰੂ ਰਾਮਦਾਸ ਦੀ ਨਗਰੀ 'ਚ, ਤੇਰਾ ਬੱਚਾ ਜ਼ਰੂਰ ਬੋਲੇਗਾ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਬੱਚਾ, ਗੁੜੀਆ ਮੇਰੀ ਕਹਿੰਦੀ ਰਹਿੰਦੀ, ਮੰਮੀ ਮੇਰਾ ਬੇਟਾ ਬੋਲਦਾ ਨਹੀਂ ਹੈਗਾ। ਮੈਂ ਕਿਹਾ ਕੋਈ ਨਹੀਂ ਪੁੱਤਰ, ਮੈਂ ਗੁਰੂ ਰਾਮਦਾਸ ਦੀ ਨਗਰੀ 'ਚ ਜਾਂਦੀ ਰਹਿੰਦੀ ਹਾਂ, ਮੈਂ ਅਰਦਾਸ ਕਰਵਾਉਂਦੀ ਆ ਬਾਬਾ ਜੀ ਕੋਲ ਅਕਾਲ ਤਖਤ ਤੇ ਜਾ ਕੇ। ਬਾਬਾ ਜੀ ਕਹਿਣਗੇ ਉਹ ਜ਼ਰੂਰ ਬੱਚਾ ਬੋਲੇਗਾ, ਤੁਸੀਂ ਅਖੰਡ ਪਾਠ ਰਖਾਣਾ। ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਅਖੰਡ ਪਾਠ ਵੀ ਰਖਾਉਂਦੇ ਹਾਂ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਏ।
ਮੈਂ ਜੋ ਕੁਝ ਵੀ ਹੈਗਾ, ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ, ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਆਪਣੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ। ਮਹਾਰਾਜ ਦੇ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ, ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੇ ਜੋ ਵੀ ਕਰਦੀ ਸੀ, ਆਪਣੇ ਬੱਚੇ ਲਈ ਪਾਠ ਕੀਤਾ, ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ, ਗੁਰਸਿੱਖ ਬਣਾਇਆ। ਇਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ, ਗੁਰੂ ਘਰ ਨਾਲ ਜੁੜੇ, ਗੁਰੂ ਘਰ ਦੀ ਸੇਵਾ ਕਰੇ। ਮੇਰੇ ਲਈ ਇਹੀ ਬਹੁਤ ਕੁਝ ਹੈਗਾ।
ਔਰ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਹੈ, ਚਾਹੇ ਉਹ ਆਪਣੇ ਬੇਟੇ ਪੁੱਤਰ ਦੀ ਹੋਵੇ, ਜਾਇਦਾਦ ਦੀ ਹੋਵੇ, ਕੋਈ ਹੋਰ ਹੋਵੇ, ਔਰ ਜਿਹੜੀ ਵੀ ਕੋਈ ਮੰਗ ਮੰਗਦਾ ਹੈ, ਉਹ ਸਾਰੀਆਂ ਹੀ ਮੰਗਾਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀਆਂ ਇੱਥੋਂ ਪੂਰੀਆਂ ਕਰਦੇ ਆ। ਸੋ ਇਹ ਯੂਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਇਹ ਬੋਲਦਾ ਨਹੀਂ ਸੀ।
ਮੈਂ ਹਰ ਮਹੀਨੇ ਨਾਨੀ ਅਰਦਾਸ ਕਰ ਕਰਕੇ ਜਾਂਦੀ ਸੀ।
ਔਰ ਰਾਜਵੀਰ ਸਿੰਘ ਇਹ, ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਇਹ ਆਉਂਦੇ ਰਹੇ ਆ ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ, ਉਹ ਬੇਟਾ ਜਿਹੜਾ ਬੋਲਣ ਲੱਗ ਪਿਆ। ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜ੍ਹਾਇਆ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਣ ਕੇ ਭੇਟ ਕੀਤਾ, ਸ੍ਰੀ ਦਰਬਾਰ ਸਾਹਿਬ। ਸੋ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿਹੜਾ ਵੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ, ਜਿਹੜੀ ਵੀ ਕਾਮਨਾ ਲੈ ਕੇ ਆਊਗਾ, ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ।